ਸਸੀ ਗਾਲ ਜੀ ਆ ਵੀਡੀਓ ਵੇਖਣ ਵਾਲੇ ਕਿਸਾਨ ਭਰਾਵਾਂ ਨੂੰ ਅ ਦੋਸਤੋ ਅਸੀਂ ਜਿਵੇਂ ਕਣਕ ਦੀ ਬਜਾਈ ਸ਼ੁਰੂ ਕਰਤੀ ਆ ਪਿਛਲੀ ਵਾਰ ਵੈਸੇ ਅਸੀਂ 6-7 ਸਾਲ ਤੋਂ ਅੱਗ ਤਾਂ ਲਾਉਂਦੇ ਹੀ ਨਹੀਂਗੇ ਤੇ ਜਿਹੜੀ ਬਜਾਈ ਆ ਝੋਨੇ ਦੀ ਉਹ ਵੀ ਕਰਦੇ ਆ ਝੋਨੇ ਦੀ ਜਿਹੜੀ ਆਪਾਂ ਅਗਲੀ ਸੀਜ਼ਨ ਬਜਾਈ ਵੇਲੇ ਉਦੋਂ ਗੱਲ ਕਰਾਂਗੇ ਵੀ ਸਮੱਸਿਆਵਾਂ ਬਹੁਤ ਆਈਆਂ ਐ ਤਕੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਇਹਦੀ ਚੋਬੇ ਦੀ ਆ ਜਿਹੜਾ ਸਾਨੂੰ ਹੱਥੀਂ ਵੜਨਾ ਪਿਆ ਤੇ ਉਹ ਝਾੜ ਤੇ ਅਸਰ ਪਾਇਆ ਔਰ ਜੰਗਲੀ ਝੋਨਾ ਜਿਹੜਾ ਉਹ ਉਹਨੇ ਖਰਾਬ ਵੀ ਕੀਤਾ ਬਹੁਤ ਕਣਕ ਹੈ ਜਿਹੜਾ ਅਸੀਂ ਤਕਰੀਬਨ ਪਹਿਲੇ ਹਫਤੇ ਸ਼ੁਰੂ ਕਰਦੇ ਆ ਨਵੰਬਰ ਦੇ ਤੇ 187 222 ਰਲਾ ਕੇ ਵੀ ਬੀਜ ਦਿੰਨੇ ਆ ਕੱਲੇ ਵੀ ਬੀਜ ਦਿੰਨੇ ਆ ਨਵੇਂ ਵੀ ਹੈ ਜਿਹੜੇ 872 ਹੈ 3386 ਹੈ ਉਹਨਾਂ ਦੇ ਟ੍ਰਾਇਲ ਆ ਅਸੀਂ ਟ੍ਰਾਇਲ ਆਸਤੇ ਹਮੇਸ਼ਾ ਦੋ ਟ੍ਰਾਇਲ ਆਸੀਂ ਦੋ ਦੋ ਕਿੱਲਾਂ ਦੇ ਤਿੰਨ ਤਿੰਨ ਕਿੱਲਾਂ ਦੇ ਲਾ ਲੈਨੇ ਆ ਅੱਜ ਜਿਵੇਂ ਤੁਸੀਂ ਵੇਖ ਰਹੇ ਆ ਉਵੇਂ ਜੀਰੋ ਡ੍ਰਿਲ ਨਾਲ ਹੀ ਸਾਡੇ ਮਤਲਬ ਅਸੀਂ ਬਜਾਈ ਕਰ ਦਿੰਨੇ ਆ ਤੇ ਖਰਚਾ ਤਾਂ ਜਮਾ ਨਾ ਮਾਤਰੀ ਹੈ ਰੂੜੀ ਦੀ ਰੇ ਹੈ ਜਿਹੜੀ ਉਹ ਵੀ ਪਾ ਰਹੇ ਆ ਰੂੜੀ ਦੀ ਰੇ ਇਹਦੇ ਇਸ ਖੇਤ ਚ ਤਾਂ ਪੈ ਗਈ ਆ ਤੁਸੀਂ ਉਧਰ ਤੁਸੀਂ ਦੇਖੋਗੇ ਤਾਂ ਨਾਲ ਦੇ ਨਾਲ ਰੂੜੀ ਦੀ ਰੇ ਵੀ ਪਾਈ ਜਾਂਦੇ ਆ ਅੱਗੇ ਕਿਉਂਕਿ ਝੋਨੇ ਵੇਲੇ ਜੇ ਪਾਉਣੇ ਆ ਤਾਂ ਗਰਮ ਹੁੰਦੀ ਹੈ ਸਿੱਧੀ ਬਜਾਈ ਨੂੰ ਨੁਕਸਾਨ ਕਰਦੀ ਹੈ ਇਹ ਔਰ ਜਿਹੜਾ ਇਹ ਮਿਨੀਮਮ ਖਰਚਾ ਔਰ ਮਤਲਬ ਝਾੜ ਜਿਹੜਾ ਪਿਛਲੀ ਈਰ ਹੀ ਸਾਡਾ ਰਿਆ ਕਿਉਂਕਿ ਕਣਕਾਂ ਦੇ ਝਾੜ ਪਿਛਲੀ ਈਰ ਹੀ ਸਾਰਿਆਂ ਦੇ ਬਹੁਤ ਚੰਗੇ ਸੀ ਤਾਂ ਬਾੜ ਕਮਣ ਦੀ ਔਸਤ ਸਾਡੇ ਸਾਰੇ ਵਾਣ ਦੀ ਆ ਗਈ ਸੀ ਜਿਆਦਾ ਵਾਣ ਜ ਥੋੜੀ ਜੀ ਪ੍ਰੋਬਲਮ ਵੀ ਆਉਂਦੀ ਆ ਔਸਤ ਮਤਲਬ ਡਿੱਗ ਪੈਂਦੀ ਆ ਕੋਈ ਨਾ ਕੋਈ 2-4 ਕਿਲੇ ਖਰਾਬ ਵੀ ਹੋ ਜਾਂਦੇ ਆ ਤੁਹਾਡੇ ਤੋਂ ਤਾਂ ਇਹਦੀ ਜਿਹੜੀ ਬਜਾਈ ਹੈ ਉਹ ਸਿੱਧੀ ਬਜਾਈ ਸਾਨੂੰ ਜਿਆਦਾ ਕਾਮਯਾਬ ਹੈ ਰੇਤਲੇ ਵਾਣਾ ਜਾਂ ਕਈ ਥਾਵਾਂ ਤੇ ਜਿਵੇਂ ਸੁੰਡੀ ਦੀ ਸ਼ਿਕਾਇਤ ਆ ਜਾਂ ਨਹੀਂ ਵੀ ਇਹ ਕਾਮਯਾਬ ਪਰ ਸਾਡੇ ਮੋਸਟਲੀ ਮਤਲਬ ਲੋਕ ਹੈ ਜਿਹੜਾ ਸਿੱਧੀ ਬਿਜਾਈ ਕਰਦੇ ਐ ਸੁਪਰਸੀਡਰ ਗੱਠਾ ਅਸੀਂ ਸੋਰੀ ਪਹਿਲਾਂ ਸਾਰੇ ਬਾਹਨ ਦੀਆਂ 50 ਕਿਲਿਆਂ ਨੇ ਬਣਾਤੀਆਂ ਸੀ ਤੇ ਸੁਪਰਸੀਡਰ ਨਾਲ ਵੀ ਕਦੇ-ਕਦੇ ਜਦੋਂ ਅਸੀਂ ਮਤਲਬ ਵੇਣੇ ਆ ਵੀ ਯਾਰ ਗੱਠਾ ਤਿੰਨ-ਚਾਰ ਸਾਲ ਹੋ ਗਏ ਚੱਕਦਿਆਂ ਨੂੰ ਤੇ ਇੱਕ ਅੱਧਾ ਸੀਜ਼ਨ ਐ ਜਿਹੜਾ ਸੁਪਰਸੀਡਰ ਨਾਲ ਵਿੱਚ ਵਿਵਾਦ ਨੇ ਤਾਂ ਇਹ ਸੋਧ ਕੇ ਅਸੀਂ ਮਤਲਬ ਲਾਉਣੇ ਐ ਤਾ ਹਮੇਸ਼ਾ ਰੈਕਸਲ ਜਿਵੇਂ ਆਪਾਂ ਲਾਉਨੇ ਆ ਇੱਕ ਹੋਰ ਦਵਾਈ ਹੈ ਜਿਹੜੀ ਐਤਕੀ ਅਸੀਂ ਯੂਜ਼ ਕੀਤੀ ਹੈ ਨਾਲ ਔਰ ਉਹਦੇ ਚ ਕੀ ਹੈ ਵੀ ਜਿਹੜਾ ਇਹਨੂੰ ਛੋਟੇ ਤੱਤ ਹੈ ਔਰ ਸੌਰੀ ਜਿਹੜਾ ਵਿੱਚ ਜਮਿਆ ਹੋਇਆ ਪਹਿਲਾਂ ਤੋਂ ਡੀਏਪੀ ਵਗੈਰਾ ਉਹਨਾਂ ਨੂੰ ਵੀ ਇਹੋ ਸੋਲਿਊਬਲ ਬਣਾਉਂਦੀ ਹੈ ਦੋ ਉਹਦੇ ਫਾਇਦੇ ਹੈ ਤਾਂ ਦੋ ਦੋ ਜਾਂ ਐਤਕੀ ਲਾ ਕੇ ਅਸੀਂ ਉਹਨੂੰ ਟ੍ਰੀਟ ਕੀਤਾ ਤਾਂ ਇਹੀ ਹੈ ਬਸ ਜਿਹੜਾ ਖਰਚਾ ਘਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਮਸ਼ੀਨੀਕਰਨ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਲੇਬਰ ਦੀ ਸਮੱਸਿਆ ਆ ਰਹੀ ਹੈ ਜਿਹੜੇ ਆਪਣੀ ਲੇਬਰ ਹੈ ਉਹ ਬਹੁਤ ਸਾਰੇ ਕੰਮ ਜਿਵੇਂ ਗਠਾਂ ਦੇ ਤੂੜੀ ਦੇ ਠੀਕ ਹੈ ਜੀ ਹਾਂ ਆ ਜਾਂਦੇ ਆ ਤੇ ਬੰਦਾ ਨਹੀਂ ਮਿਲਦਾਗਾ ਇਸੇ ਤਰ੍ਹਾਂ ਚੋਨੇ ਵੇਲੇ ਵੀ ਜਿਵੇਂ ਹੌਲੀ ਹੌਲੀ ਪ੍ਰਵਾਸੀ ਲੇਬਰ ਹੈ ਜਿਹੜੀ ਮੰਡੀਆਂ ਚ ਚਾਰ ਚੂਰ ਲਾਉਣ ਨੂੰ ਤੇ ਚੋਨਾ ਲਾਉਣ ਨੂੰ ਘਟਦੀ ਜਾ ਰਹੀ ਹੈ ਤੇ ਆਪਣੇ ਬੰਦੇ ਜਿਹੜੇ ਉਹਨਾਂ ਨੇ ਨਵੇਂ-ਨਵੇਂ ਸਕਿੱਲ ਸਿੱਖ ਲਿਆ ਹਨਾ ਕੋਈ ਮਤਲਬ ਕੋਈ ਪਲੰਬਰ ਬਣ ਗਿਆ ਕੋਈ ਰਿਲੈਕਟੇਸ਼ਨ ਨੌਜਵਾਨ ਮੁੰਡੇ ਚੰਗੀ ਗੱਲ ਆ ਉਹ ਤੇ ਤਾਂ ਕਰਕੇ ਪੰਜਾਬੀ ਲੇਬਰ ਦੀ ਕੰਮ ਰੂੜੀ ਤਕਰੀਬਨ ਭਾਈ ਅਸੀਂ 2 ਤੋਂ 3 ਟਰਾਲੀਆਂ ਕਿਲੇੜੀਆਂ ਪਾਵਾਂਗੇ ਜਾਗ ਹੀ ਲਾਉਣੀਆਂ ਇੱਕ ਸਾਧ ਦੀ ਬਾਹਰ ਨੂੰ ਕਿਉਂਕਿ ਆਰਗੈਨਿਕ ਮੈਟਰ ਤਾਂ ਪਹਿਲਾਂ ਹੀ ਬਹੁਤ ਆ ਤਾਂ ਉਹਨੂੰ ਗਾਲਣ ਵਾਸਤੇ ਵੀ ਜਿਹੜੇ ਮੈਂ ਛੋਟੇ ਚਾਹੀਦੇ ਐ ਜਵਾਨੂੰ ਤਾਂ ਉਹ ਅਸੀਂ ਰੂੜੀ ਦੇ ਰੂਪ ਚ ਪਾ ਕੇ ਤਾਂ ਹੁਣ ਇਹ ਜਿਹੜੀ ਪਰਾਲੀ ਵਗੈਰਾ ਵਿੱਚ ਮੋਣੇ ਆ ਜਾਂ ਉਹ ਚੀਜ਼ਾਂ ਮਤਲਬ ਜਿਵੇਂ ਕਣਕ ਵੀਲੇ ਵੀ ਆਪਾਂ ਅੱਗੇ ਅੱਗ ਨਹੀਂ ਲਾਉਂਦੇਗੇ ਤਾਂ ਉਹਨੂੰ ਉਹਨੂੰ ਖਾਲ ਗਾਲਣ ਆਸਤੇ ਵੀ ਰੂੜੀ ਦੀ ਜ਼ਰੂਰਤ ਹੈ ਜਿਵੇਂ ਦਹੀਂ ਨੂੰ ਆਪਾਂ ਜਾਗ ਲਾਉਣੇ ਹੁੰਦੇ ਆ ਉਵੇਂ ਜਾਗ ਦਾ ਕੰਮ ਕਰਦੀ ਹੈ ਇਹ ਪੀ ਐਚ ਖਾਦ ਹੈ ਜਿਹੜੀ ਤਕਰੀਬਨ ਅਸੀਂ ਡੀ ਐਪੀ ਦਾ ਗੱਟਾ ਇੱਕ ਜੀ ਤੇ ਅੱਗੇ ਫਿਰ 12 32 16 ਪੋਟਾਸ਼ ਵਗੈਰਾ ਪਾ ਕੇ ਤਾਂ ਉਹ ਅਸੀਂ ਪੋਟਾਸ਼ ਯੂਰੀਆ ਤੇ ਡੀ ਐਪੀ ਦਾ ਗੱਟਾ ਬਾਅਦ ਚ ਦੇਵਾਂਗੇ ਪੋਟਾਸ਼ ਦੀ ਵੀ ਲੋੜ ਹੁੰਦੀ ਹੈ ਕਣਕ ਵੀਲੇ ਤੇ ਬਸੋ ਜਿਆਦਾ ਜਿਹੜੀ 88 ਹੈ ਕੱਦ ਜਿਆਦਾ ਕਰਦੀ ਹੈ ਤਾਂ ਕਰਕੇ ਅਸੀਂ ਇਹਨੂੰ ਜ਼ੀਰੋ ਡ੍ਰੇਲ ਕਰਦੇ ਆ ਜੇ ਇਹਨੂੰ ਸੁਪਰ ਸੀਡਰ ਨਾਲ ਬੀਜਦੀ ਹੈ ਤਾਂ ਬਹੁਤ ਜਿਆਦਾ ਕੱਦ ਕਰਕੇ ਡਿੱਗਦੀ ਹੈ ਇਹ ਜ਼ੀਰੋ ਡ੍ਰੇਲ ਨਾਲ ਡਿੱਗਦੀ ਨਹੀਂ ਤੇ ਇਹਨੂੰ ਕੋਈ ਤਾਕਤ ਦੀ ਦਵਾਈ ਕਰਨ ਦੀ ਲੋੜ ਨਹੀਂ ਜਦੋਂ ਦੋ ਬਜਾਈ ਕਰ ਦਿੰਦੇ ਆ ਤਾਂ ਉਹ ਲਗਾਤਾਰ ਵਧਦੀ ਦੁਰੀ ਜਾਂਦੀ ਹੈ ਤੇ ਦੂਜੀ ਗੱਲ ਇਹ ਹੈ ਵੀ ਇਹਦੇ ਤੇ ਯੂਰੀਆ ਵੀ ਘਟ ਪੈਂਦੀ ਹੈ ਦੋ ਗਟਿਆਂ ਨਾਲ ਹੀ ਇਹਦਾ ਮਤਲਬ ਸਰ ਜਾਂਦਾ ਜੀ ਤਾਂ ਕਰਕੇ 187 ਚੁਣੀ ਹੈ ਮੈਂ ਨਾਲ ਫਿਰ ਉਹ এনवायरमेंट ਵਾਲਾ ਇਸ਼ੂ ਦਿਮਾਗ 'ਚ ਉਹ ਵੀ ਪਿੱਛੇ ਰਹਿੰਦਾ ਵੀ ਯਾਰ ਰੇ ਤੇ ਖਾਦਾ ਠੀਕ ਹੈ ਤੇ ਸਪਰੇਆ ਕਿਵੇਂ ਕੱਟ ਕਰੀਏ ਕਖਾਲੀਆਂ ਸਪਰੇਆ ਵੀ ਆਪਣੇ ਜ਼ਿਆਦਾ ਹੋਈ ਜਾਂਦੀਆਂ ਸੀਗੀਆਂ ਤਾਂ ਹੋਰ ਵੀ ਕੋਸ਼ਿਸ਼ ਕਰ ਰਹੇ ਆ ਵੀ ਕਿਵੇਂ ਖੇਤ ਨੂੰ ਸਾਫ਼ ਕਿਵੇਂ ਕਰੀਏ ਜਿਵੇਂ ਜੰਗਲੀ ਝੋਨਾ ਉਹ ਬਹੁਤ ਸਿੱਧੀ ਬਿਜਾਈ ਵੇਲੇ ਸਾਨੂੰ ਤੰਗ ਕਰਦਾ ਤਾਂ ਉਹ ਵੀ ਕੋਸ਼ਿਸ਼ ਕਰ ਰਹੇ ਆ ਕੁਝ ਨਵਾਂ ਪਣ ਲਿਆ ਕੇ ਵੀ ਖੇਤੀ ਇਹ ਹੈ ਵੀ ਮਸ਼ੀਨੀ ਕਰਨਾ ਕਿਵੇਂ ਜੋੜੀਏ ਮੇਰਾ ਮਾਨੇ ਕਹਿੰਦਾ ਵੀ ਜੇ ਮੈਂ ਇਕੱਲੇ ਨੇ ਵੀ 500 ਗੱਲੇ ਦੀ ਬਾਈ ਕਰਨੀ ਉਹਦੇ ਮੈਂ ਇਕੱਲਾ ਕਿਵੇਂ ਕਰ ਸਕਾਂ ਠੀਕ ਹੈ ਜਦੋਂ ਲੇਬਰ ਨਾ ਮਿਲੇ ਪਹਿਲ ਲੇਬਰ ਦੀ ਹੈ ਲੇਬਰ ਵੀ ਆਇਆ ਨਾ ਜੀ ਲੇਬਰ ਸੌਖੀ ਹੁੰਦੀ ਜਾਂਦੀ ਹੈ ਕੋਈ ਵੇਲਾ ਕੋਈ ਵੀ ਨਹੀਂ ਤੁਸੀਂ ਇੱਕ ਬੰਦਾ ਭਾਲ ਕੇ ਲਿਆ ਦਿਓ ਸਾਰੇ ਪੰਜਾਬ ਚੋਂ ਕੋਈ ਬੰਦਾ ਵੇਲਾ ਨਹੀਂਗਾ ਵਧੀਆ ਮਤਲਬ ਜਿਵੇਂ ਹੁਣ ਆ ਇਹ ਵੀ ਠੇਕੇ ਦੇ ਆ ਰੂੜੀ ਪੁਆਈ ਜਾਂਦੇ ਆ ਅਸੀਂ ਹਨਾ ਵਧੀਆ ਹਜ਼ਾਰ ਹਜ਼ਾਰ ਦੀਆਂ ਬਣਦੀਆਂ ਇਹ ਬੰਦਿਆਂ ਨੂੰ ਤੇ ਚੰਗੀ ਗੱਲ ਅਦ ਰੱਖੀ ਸਾਰਿਆਂ ਦੀ ਹੋਣੀ ਚਾਹੀਦੀ ਹੈ ਇਹ ਚੀਜ਼ਾਂ ਮੇਰੇ ਤੋਂ ਧਿਆਨ ਚ ਰਹਿਦੀਆਂ ਜੀ